ਦਿੱਲੀ ਦੇ ਵਿੱਚ ਝਾੜੂ ਵਾਲਿਆਂ ਦੀ ਫੂਕ ਨਿਕਲ ਗਈ ਹੈ ਤੇ ਉੱਥੇ ਹੀ ਹੁਣ ਦਿੱਲੀ ਦੀ ਚੋਣਾਂ ਦੇ ਵਿੱਚ ਦੱਸ ਦਈਏ ਕਿ ਭਾਜਪਾ ਨੇ ਆਪਣਾ ਸਿੱਕਾ ਜਤਾ ਲਿਆ ਹੈ ਤੇ ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਚਰਚਾਵਾਂ ਜਿਹੜੀਆਂ ਕਿ ਭਾਜਪਾ ਨੂੰ ਲੈ ਕੇ ਹੋ ਰਹੀਆਂ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਫੇਲਿਅਰ ਨੂੰ ਲੈ ਕੇ ਵੀ ਜਿਹੜੇ ਕਿ ਤਿੱਖੇ ਨਿਸ਼ਾਨੇ ਸਾਧੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਉੱਥੇ ਹੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਫੇਲਿਅਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਵੀ ਜਿਹੜੀ ਕਿ ਝਾੜੂ ਪਾਰਟੀ ਦਾ ਜਲਦ ਸਫਾਇਆ ਕੀਤਾ ਜਾਵੇਗਾ ਤੇ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਜਿਹੜਾ ਕਿ ਇੱਕ ਫੂਕ ਨਿਕਲਦੀ ਹੋਈ ਨਜ਼ਰ ਆਈ ਹੈ ਤੇ ਜਿਸ ਦੇ ਦੌਰਾਨ ਰਾਜਾ ਵੜਿੰਗ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਗਰਜਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਆ ਪਹਿਲਾਂ ਰਾਜਾ ਵੜਿੰਗ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ।
ਵੈਰੀ ਓਨੈਸਟ, ਲਾਸਟ ਟਾਈਮ ਵੀ ਸਾਡੀ ਜਿਹੜੀ ਸੰਖਿਆ ਸੀਗੀ ਉਹ ਜ਼ੀਰੋ ਹੀ ਸੀਗੀ, ਲੇਕਿਨ ਵੋਟ ਪਰਸੈਂਟ ਸਾਡਾ ਵੋਟ ਸ਼ੇਅਰ ਬਹੁਤ ਘੱਟ ਸੀਗਾ। ਇਸ ਵਾਰੀ ਵੋਟ ਸ਼ੇਅਰ ਸਾਡਾ ਕਾਂਗਰਸ ਪਾਰਟੀ ਦਾ ਵਧਿਆ ਹੈਗਾ। ਔਰ ਸੱਚ ਇਹ ਵੀ ਹੈਗਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਕੇਡਰ ਸੀਗਾ, ਪਹਿਲਾਂ ਜਦੋਂ ਸ਼ੀਲਾ ਦੀਕਸ਼ਿਤ ਦੀ ਸਰਕਾਰ ਹੁੰਦੀ ਸੀ, ਉਸ ਸਮੇਂ ਉਹ ਜਿਹੜਾ ਕੈਡਰ ਟਰਾਂਸਫਰ ਹੋਇਆ ਟੂ ਆਮ ਆਦਮੀ ਪਾਰਟੀ, ਜਿਹੜਾ ਅਸਲੀਅਤ ਦੇ ਵਿੱਚ ਉਹਨਾਂ ਦਾ ਵੋਟਰ ਹੈ ਉਹੀ ਸਾਡਾ ਵੋਟਰ ਸੀਗਾ ਤਕਰੀਬਨ, ਗਰੀਬ, below poverty line, middle class, ਉਹ ਕਿਤੇ ਨਾ ਕਿਤੇ ਸਾਥੋਂ ਸ਼ਿਫਟ ਹੋ ਗਿਆ। ਸੋ ਉਹ ਆਮ ਆਦਮੀ ਪਾਰਟੀ ਨੂੰ ਪੈਂਦਾ ਰਿਹਾ। ਇਸ ਕਰਕੇ ਅਸੀਂ ਉੱਥੇ ਕੋਈ ਬਹੁਤ ਹੀ ਵਧੀਆ ਜਿਹੜਾ ਹੈਗਾ ਲੜਾਈ ਨਹੀਂ ਦੇ ਸਕਦੇ ਹਮੇਸ਼ਾ ਹੀ। ਇਸ ਵਾਰੀ ਉਹਨਾਂ ਦੇ ਉਹ ਹਾਰੇ ਨੇ, ਬੁਰੀ ਤਰ੍ਹਾਂ ਹਾਰੇ ਨੇ। ਮੈਨੂੰ ਲੱਗਦਾ ਕਿ ਜਿਹੜਾ ਆਉਣ ਵਾਲਾ ਸਮੇਂ ਹੋਏਗਾ ਉਹ ਕਾਂਗਰਸ ਲਈ ਬਿਹਤਰੀਨ ਹੋਏਗਾ, ਕਿਉਂਕਿ ਕਿਤੇ ਨਾ ਕਿਤੇ ਮਿਡਲ ਕਲਾਸ ਇਹ ਤਾਂ ਸਮਝਦਾ ਹੈ ਕਿ ਜਾਂ ਪੂਅਰ ਕਲਾਸ ਇਹ ਸਮਝਦਾ ਕਿ ਵਿਚਾਰਾ ਗਰੀਬ ਬੰਦਾ ਕਿ ਕਾਂਗਰਸ ਪਾਰਟੀ ਸਾਡੇ ਬਾਰੇ ਸੋਚਦੀ ਹੈ। ਲੇਕਿਨ ਸਾਨੂੰ ਵੋਟ ਪਰਸੈਂਟ ਸਾਡਾ ਹੋਰ ਵੀ ਵੱਧ ਸਕਦਾ ਸੀ, ਲੇਕਿਨ ਜਦੋਂ ਜਨਤਾ ਨੂੰ ਇਹ ਨਾ ਲੱਗਦਾ ਹੋਵੇ ਵੀ ਕਾਂਗਰਸ ਪਾਰਟੀ ਸਰਕਾਰ ਬਣਾ ਸਕਦੀ ਹੈ ਜਾਂ ਕਾਂਗਰਸ ਪਾਰਟੀ ਸੱਤਾ ਸਰਕਾਰ ਚ ਆ ਸਕਦੀ ਹੈ, ਸੋ ਫਿਰ ਜਿਹੜਾ ਵੋਟ ਹੈ ਨਾ ਬਹੁਤ ਸਾਰਾ ਟਰਾਂਸਫਰ ਹੋ ਜਾਂਦਾ ਹੈ ਮਿਨੋਰਿਟੀਜ਼ ਦਾ, ਹੋਰ ਲੋਕਾਂ ਦਾ, ਆਮ ਲੋਕਾਂ ਦਾ। ਉਹਨਾਂ ਨੂੰ ਇਹ ਲੱਗਦਾ ਕਿ ਇਹ ਤਾਂ ਜਿੱਤਣੇ ਨਹੀਂਗੇ, ਚਲੋ ਇਹਨਾਂ ਨੂੰ ਪਾ ਦਿਓ। ਸੋ ਇਸ ਕਰਕੇ ਮੇਰਾ ਖਿਆਲ ਸਾਡਾ ਕੋਈ ਵਧੀਆ ਪ੍ਰਦਰਸ਼ਨ ਨਹੀਂ ਰਿਹਾ। ਬੇਸ਼ੱਕ ਵੋਟ ਪਰਸੈਂਟੇਜ ਵਧਿਆ ਹੈ, ਲੜਾਈ ਸਾਡੇ ਲੋਕਾਂ ਨੇ ਬਖੂਬੀ ਦੇ ਨਾਲ ਦਿੱਤੀ ਹੈ, ਚੰਗੇ ਅਸੀਂ ਇਸ ਵਾਰੀ ਉਮੀਦਵਾਰ ਦਿੱਤੇ ਹੈ, ਕਾਂਗਰਸ ਪਾਰਟੀ ਲੜਦੀ ਦਿਖਾਈ ਦਿੱਤੀ ਹੈ। ਸੋ ਮੈਨੂੰ ਲੱਗਦਾ ਕੋਈ ਗੱਲ ਨਹੀਂ, ਸਲੋਲੀ ਸਲੋਲੀ ਛੱਬੀ ਸਾਲਾਂ ਬਾਅਦ ਬੀਜੇਪੀ ਦੀ ਵਾਰੀ ਆਈ ਹੈ, ਆਫਟਰ ਛੱਬੀ ਇਅਰਸ, ਤੇ ਸਾਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ ਕੇਵਲ ਬਾਰਾਂ ਸਾਲ ਹੋਏ ਹੈ। ਕੋਈ ਗੱਲ ਨਹੀਂ, ਬਾਬਾ ਜੀ ਕਿਰਪਾ ਕਰਨਗੇ, ਅਗਲੀ ਵਾਰੀ ਅਸੀਂ ਹੋਰ ਜਿੱਥੇ ਸਾਡੀਆਂ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਨੂੰ ਠੀਕ ਕਰਕੇ ਅਸੀਂ ਲੜਾਈ ਲੜਾਂਗੇ।
Punjab इंपैक्ट कैसे देखते हैं कि
Punjab में इसका
ਦੇਖੋ ਜੀ, ਬੀਜੇਪੀ ਦਾ ਕ੍ਰਿਸ਼ਮਾ ਜਿਹੜਾ ਹੈਗਾ ਉਹ ਪੰਜਾਬ 'ਚ ਨਹੀਂ ਹੋ ਸਕਦਾ, ਪੂਰੀ ਦੁਨੀਆ 'ਚ ਹੋ ਸਕਦਾ ਹੈ, ਲੇਕਿਨ ਪੰਜਾਬ 'ਚ ਨਹੀਂ ਹੋ ਸਕਦਾ।
ਪੰਜਾਬ
ਉਹ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਗਹਿਰੀਆਂ ਡੂੰਘੀਆਂ ਸੱਟਾਂ ਤੇ ਜ਼ਖਮ ਬੀਜੇਪੀ ਨੇ ਦਿੱਤੇ ਹੈ, ਉਹ ਪੰਜਾਬੀਆਂ ਦੇ ਬੜੇ ਅੱਲੇ ਨੇ ਔਰ ਰੋਜ਼ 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 ਜਾਣ ਬੁੱਝ ਕੇ ਜੋ ਜਾਣ ਬੁੱਝ ਕੇ ਸਾਡੇ ਜ਼ਖਮਾਂ ਤੇ ਨਮਕ ਛਿੜਕਿਆ ਜਾਂਦਾ। ਤੁਸੀਂ ਦੇਖੋ, ਹੁਣੇ ਹਾਲ ਹੀ 'ਚ ਗੁਜਰਾਤ ਦੇ ਵੀ ਉਹਦੇ 'ਚ ਤੀਹ ਬੰਦੇ ਸੀ ਜਿਹੜੇ ਡਿਪੋਰਟ ਕੀਤੇ ਗਏ। ਇਹ ਗੁਜਰਾਤ ਕਿਉਂ ਨਹੀਂ ਲਾਇਆ ਗਿਆ ਜਹਾਜ਼? ਜਾਣ ਬੁੱਝ ਕੇ ਪੰਜਾਬੀਆਂ ਨੂੰ ਵਾਰ-ਵਾਰ ਜਲੀਲ ਕਰਨਾ। ਇਹਨੂੰ ਦਿੱਲੀ ਲਾ ਲੈਂਦੇ, ਦਿੱਲੀ ਦੀ ਰਾਜਧਾਨੀ 'ਚ ਜਦੋਂ ਯੂਐਸ ਆਰਮੀ ਦਾ ਆਇਆ, ਸਾਡੇ ਪੰਜਾਬੀਆਂ ਦੇ ਬੇੜੀਆਂ ਪਾਈਆਂ ਵਿਖਾਈਆਂ ਗਈਆਂ, ਸਾਡੇ ਉਹਨਾਂ ਨੌਜਵਾਨਾਂ ਦੇ ਬੱਚਿਆਂ ਦੇ ਉਹਨਾਂ ਨੂੰ ਬੰਦੀ ਬਣਾ ਕੇ ਲਿਆਂਦਾ ਗਿਆ। ਇਹ ਗੱਲ ਜਿਹੜਾ ਹੈ ਨਾ, ਪੰਜਾਬੀ ਫਿਰ ਇਹ ਗੱਲਾਂ ਨੂੰ ਮਾਫ ਨਹੀਂ ਕਰਦਾ ਔਰ ਸਮੇਂ-ਸਮੇਂ ਸਿਰ ਇਹੋ ਜਿਹੀਆਂ ਸੱਟਾਂ ਜਿਹੜੀਆਂ, ਚਾਹੇ ਉਹ ਕਿਸਾਨਾਂ ਦੇ ਪ੍ਰਤੀ ਹੋਣ, ਚਾਹੇ ਯੂਨੀਵਰਸਿਟੀਜ਼ ਦੇ ਪ੍ਰਤੀ ਹੋਣ, ਚਾਹੇ ਉਹ ਭਾਖੜਾ ਡੈਮਸ ਦੀ ਐਡਮਿਨਿਸਟ੍ਰੇਸ਼ਨ ਦੇ ਪ੍ਰਤੀ ਹੋਣ, ਚਾਹੇ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਕੇ ਹਰਿਆਣੇ ਨੂੰ ਹੋਣ, ਚਾਹੇ ਯੂਨੀਵਰਸਿਟੀ ਦੇ ਵਿੱਚ ਸੈਨੇਟ ਇਲੈਕਸ਼ਨ ਖਤਮ ਕਰਨ ਦੀ ਗੱਲ ਹੋਵੇ, ਇਹ ਜਿਹੜੇ ਜ਼ਖਮ ਹੈ ਨਾ ਉਹ ਵਾਰ-ਵਾਰ ਸਾਨੂੰ ਦਿੰਦੇ ਰਹਿੰਦੇ। ਸੋ ਇਸ ਕਰਕੇ ਪੰਜਾਬੀ ਇਸ ਗੱਲ ਨੂੰ ਭੁੱਲਦਾ ਨਹੀਂ।
ਕਾਂਗਰਸ ਖੁੱਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਭਾਜਪਾ ਦਾ ਆਧਾਰ ਤੁਸੀਂ ਕਹਿ ਰਹੇ ਹੋ ਵੀਕ ਹੈ, ਆਮ ਆਦਮੀ ਪਾਰਟੀ।
ਖੁੱਲਦੀ ਨਜ਼ਰ ਨਹੀਂ ਆ ਰਹੀ, ਆਲਰੇਡੀ ਖੁੱਲੀ ਵੀ ਹੈ। ਤੁਸੀਂ ਦੇਖੋ ਨਾ, ਤੇਰਾਂ ਲੋਕ ਸਭਾ ਚੋਂ ਸੱਤ ਸੀਟਾਂ ਕਾਂਗਰਸ ਪਾਰਟੀ ਜਿੱਤੀ। ਤੁਸੀਂ ਇਸ ਨੂੰ ਕੀ ਮੰਨੋਗੇ? ਮੋਦੀ ਸਾਹਿਬ ਦੀ ਇਸ ਤੋਂ ਵੱਡੀ ਵੇਵ ਤਾਂ ਨਹੀਂ ਆ ਸਕਦੀ ਕਿ ਸਵੈਮ ਮੋਦੀ ਸਾਹਿਬ ਵਾਸਤੇ ਉਹ ਵੋਟ ਮੰਗੀ ਜਾ ਰਹੀ ਸੀ ਦਿੱਲੀ ਵਾਸਤੇ ਕਿ ਇਹ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਵੋਟ ਹੈ। ਹੁਣ ਤਾਂ ਉਹਨਾਂ ਦੇ ਨਾਮ ਤੇ ਵੋਟ ਥੋੜੀ ਮੰਗਣੀ ਹੈ, ਹੁਣ ਤਾਂ ਕੋਈ ਬੰਦਾ ਇੱਥੇ ਹੋਰ ਉਮੀਦਵਾਰ ਲੈਣਾ ਚਾਹੀਦਾ। ਦੂਸਰੀ ਗੱਲ, ਕਾਰਪੋਰੇਸ਼ਨ ਨੇ ਸਿੱਧ ਕਰਤਾ, ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਸੀਗੀਆਂ ਸੀ ਸ਼ਹਿਰਾਂ ਦੇ ਵਿੱਚੋਂ, ਅਸੀਂ ਪਾਰਲੀਮੈਂਟ ਦੇ ਵਿੱਚ ਰਾਮ ਮੰਦਰ ਮੋਦੀ ਜੀ ਕਰਕੇ ਅਸੀਂ ਹਾਰੇ ਸਾਂ, ਲੇਕਿਨ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਿੱਧ ਕਰਤਾ ਕਿ there is no B J P wave, ਹੁਣ ਹੈ ਨਹੀਂ ਕਿਸੇ ਪ੍ਰਕਾਰ ਦੀ। ਸ਼ਹਿਰਾਂ ਦੇ ਵਿੱਚ ਅਸੀਂ ਹੁਣ ਜਿਵੇਂ ਛੇ ਸੀਟਾਂ ਲੁਧਿਆਣੇ ਦੀਆਂ, ਉੱਥੇ ਪੰਜ ਸੀਟਾਂ ਤੇ ਮੈਂ ਹਾਰਿਆ ਸੀ। ਇਸ ਵਾਰੀ ਇਕੱਤੀ ਸੀਟਾਂ ਸਾਨੂੰ ਆਈਆਂ, ਅਠਾਰਾਂ ਕੇ ਸਤਾਰਾਂ ਸੀਟਾਂ ਉਹਨਾਂ ਨੂੰ ਆਈਆਂ। ਸੋ ਇਹਦਾ ਮਤਲਬ ਅਰਬਨ ਵੋਟਰਸ ਨੇ ਵੀ ਇਹ ਤੈਅ ਕੀਤਾ ਕਿ ਅਸੀਂ ਕਾਂਗਰਸ ਪਾਰਟੀ ਦੇ ਹੱਥ ਵਿੱਚ ਪੰਜਾਬ ਦੇ ਅੰਦਰ ਸੁਰੱਖਿਅਤ ਹਾਂ, ਕਿਉਂਕਿ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਕਾਇਮ ਕਰਨ ਦੇ ਵਿੱਚ ਬਹੁਤ ਵੱਡਾ ਕਾਂਗਰਸ ਪਾਰਟੀ ਦਾ ਹੱਥ ਹੈ। ਸੋ ਮੈਨੂੰ ਲੱਗਦਾ ਕਿ ਬਹੁਤ ਸੋਹਣੀ ਸਥਿਤੀ ਹੈ। ਸ਼ਰਤ ਇਹ ਹੈ ਕਿ ਅਸੀਂ ਬਹੁਤ ਤਰੀਕੇ ਦੇ ਨਾਲ ਅਗਰ ਸਾਰੇ ਜਾਣੇ ਚੁਣਾਵ ਲੜੀਏ, ਖੇਡੀਏ, ਬੜੀ ਸਮਝਦਾਰੀ ਦੇ ਨਾਲ, ਬੜੀ ਧਿਆਨਦਾਰੀ ਦੇ ਨਾਲ, ਆਪਣੇ ਲਾਲਚ ਤਿਆਗ ਕੇ ਅਸੀਂ ਸਾਰੇ ਲੋਕ ਇਕਮੁੱਠ ਹੋ ਕੇ ਜਿਸ ਪ੍ਰਕਾਰ ਪਾਰਟੀ ਚੱਲ ਰਹੀ ਹੈ, ਸੋ ਅਗਰ ਚੱਲਾਂਗੇ ਤਾਂ ਇੱਕ ਸੌ ਇੱਕ ਪਰਸੈਂਟ ਜਿਹੜੀ ਹੈ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਚ ਹੋਏਗੀ।
ਰਾਣਾ ਗੁਰਜੀਤ।